ਫਤਿਹ ਜੀ। ਸਾਡੀਆਂ ਮੰਗਾਂ ਤਾਂ ਕਾਫੀ ਨੇ ਅਖੰਡ ਪਾਠ ਸਿੰਘਾਂ ਦੀਆਂ, ਕਿਉਂਕਿ ਜਦੋਂ ਤੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਸ੍ਰੀ ਅਖੰਡ ਪਾਠ ਸਾਹਿਬ ਚੱਲ ਰਹੇ ਆ, ਉਦੋਂ ਤੋਂ ਲੈ ਕੇ ਅਖੰਡ ਪਾਠ ਸਿੰਘਾਂ ਨੂੰ ਕੋਈ ਬਹੁਤੀਆਂ ਸਹੂਲਤਾਂ ਨਹੀਂ ਮਿਲ ਰਹੀਆਂ, ਜਿਨ੍ਹਾਂ ਵਿੱਚ ਜੇ ਅਖੰਡ ਪਾਠ ਸਿੰਘਾਂ ਦੀ ਭੇਟਾ ਦਾ ਮਸਲਾ ਆ, ਉਹ ਹਰ ਸਾਲ ਜੋ ਅੱਜ ਤੁਸੀਂ ਦੇਖ ਰਹੇ ਜੇ ਇੱਦਾਂ ਹੀ ਹੱਲ ਕਰਦੇ ਆ, ਭਾਵੇਂ ਕਿ ਸਾਲ ਬਾਅਦ ਕਰਦੇ ਨੇ, ਭਾਵੇਂ ਦੋ ਸਾਲ, ਭਾਵੇਂ ਚਾਰ ਸਾਲ ਬਾਅਦ ਜੀ। ਔਰ ਭੇਟਾ ਦਾ ਮਸਲਾ ਜਿਸ ਤਰ੍ਹਾਂ ਸਾਡਾ ਇੱਕ ਮੇਨ ਮਸਲਾ ਸਭ ਤੋਂ ਮੈਡੀਕਲ ਦਾ, ਅੱਜ ਤੱਕ ਅਖੰਡ ਪਾਠ ਸਿੰਘਾਂ ਨੂੰ ਮੈਡੀਕਲ ਸਹੂਲਤ ਨਹੀਂ ਮਿਲੀ। ਅਸੀਂ ਉਹ ਵੀ ਚਾਹੁੰਦੇ ਕਿ ਅਖੰਡ ਪਾਠ ਸਿੰਘਾਂ ਨੂੰ ਜਲਦ ਤੋਂ ਜਲਦ ਮੈਡੀਕਲ ਦੀ ਸਹੂਲਤ ਮਿਲਣੀ ਚਾਹੀਦੀ ਹੈ, ਤਾਂ ਜੋ ਕਿਤੇ ਜੇਕਰ ਸਾਡਾ ਅਖੰਡ ਪਾਠੀ ਸਿੰਘ ਕੋਈ ਬਿਮਾਰ ਹੋ ਜਾਂਦਾ ਆ, ਜਿਹੜਾ ਉਸ ਦਾ ਇਲਾਜ ਆ ਉਹ ਮੈਡੀਕਲ ਸਹੂਲਤ ਅਧੀਨ ਹੋ ਸਕੇ। ਔਰ ਜ਼ਿਆਦਾਤਰ ਸਾਡੇ ਅਖੰਡ ਪਾਠੀ ਸਿੰਘ ਆ ਨਾ, ਉਹ ਇਲਾਜ ਕਰਾਉਣ ਉਹਨਾਂ ਦਾ ਪ੍ਰੋਪਰ ਇਲਾਜ ਨਹੀਂ ਹੁੰਦਾ, ਕਿਉਂਕਿ ਉਹ ਇੰਨਾ ਹੀ ਉਹਨਾਂ ਨੂੰ ਆਮਦਨ ਨਹੀਂ ਹੁੰਦੀ, ਇਸ ਕਰਕੇ ਉਹ ਜ਼ਿਆਦਾ ਅਖੰਡ ਪਾਠੀ ਸਿੰਘ ਜਿਹੜੇ ਇੱਦਾਂ ਹੀ ਅਕਾਲ ਚਲਾਣਾ ਕਰ ਗਏ ਜੀ।
ਇਹ ਇੱਥੋਂ ਦੇ ਪਾਠੀ ਸਿੰਘਾਂ ਦੀਆਂ ਮੰਗਾਂ ਵਾ ਜਾਂ ਹੋਰ ਜਿਹੜੇ ਗੁਰਧਾਮ ਆ, ਗੁਰਦੁਆਰੇ, ਉਹਨਾਂ ਦੀ ਵੀ ਆ?
ਇਹ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਗੁਰਦੁਆਰਾ ਸਾਹਿਬ ਆ ਔਰ ਉੱਥੋਂ ਦੇ ਜਿੰਨੇ ਵੀ ਅਖੰਡ ਪਾਠੀ ਸਿੰਘ ਆ, ਉਹਨਾਂ ਸਾਰਿਆਂ ਦੀਆਂ ਮੰਗਾਂ, ਜਿਵੇਂ ਭੇਟਾ ਹਰ ਸਾਲ ਭੇਟਾ ਵਧੇ। ਜਿਸ ਤਰ੍ਹਾਂ ਸਾਡੇ ਮੁਲਾਜ਼ਮ ਵੀਰ ਆ, ਸਾਡੇ ਆਪਣੇ ਹੀ ਆ, ਕੋਈ ਸਾਡੇ ਦੁਸ਼ਮਣ ਨਹੀਂ ਗੇ। ਤਕਰੀਬਨ ਉਹਨਾਂ ਦਾ ਇੱਕ ਸਾਲ ਦੇ ਵਿੱਚ ਤਿੰਨ ਵਾਰ ਵਾਧਾ ਲੱਗ ਚੁੱਕਾ ਆ ਔਰ ਸਾਡੀ ਵੀ ਇਹ ਮੰਗ ਸੀ ਵੀ ਜਦੋਂ ਨਵੰਬਰ ਦੇ ਵਿੱਚ ਸਾਡਾ ਵਾਧਾ ਲੱਗਦਾ ਆ, ਇਹ ਨਵੰਬਰ ਦੇ ਵਿੱਚ ਇਹਦਾ ਵਾਧਾ ਅਖੰਡ ਪਾਠੀ ਸਿੰਘਾਂ ਦਾ ਲੱਗ ਜਾਵੇ। ਔਰ ਇਸ ਦੇ ਨਾਲ ਹੀ ਸਾਡਾ ਇੱਕ ਮਸਲਾ ਸੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿਹੜਾ ਅਖੰਡ ਪਾਠ ਸਿੰਘਾਂ ਦਾ ਇੰਚਾਰਜ ਆ, ਉਹ ਅਖੰਡ ਪਾਠ ਸਿੰਘਾਂ ਨਾਲ ਬਹੁਤ ਗਲਤ ਵਿਵਹਾਰ ਕਰਦਾ, ਜਿਵੇਂ ਭੱਦੀ ਸ਼ਬਦਾਵਲੀ ਬੋਲਦਾ ਆ, ਔਰ ਇਹ ਵੀ ਸਿੰਘ ਸਾਡੇ ਸਿੰਘਾਂ ਵਿੱਚ ਰੋਸ ਹੈ ਕਿ ਉਸ ਦੀ ਇੱਥੋਂ ਤਬਦੀਲੀ ਕੀਤੀ ਜਾਵੇ।
ਇਹ ਪਿੱਛੇ ਜੇ ਤੁਸੀਂ ਇੱਕ ਮੁੱਦਾ ਚੁੱਕਿਆ ਸੀ ਕਿ ਪਾਠੀ ਸਿੰਘਾਂ ਨੂੰ ਪੱਕਿਆਂ ਕੀਤਾ ਜਾਵੇ, ਉਹ ਅੱਜ ਵੀ ਮੁੱਦਾ ਹੈ ਜਾਂ
ਨਹੀਂ? ਉਹ ਸਾਡਾ ਅੱਜ ਵੀ ਮੁੱਦਾ ਆ ਕਿ ਅਖੰਡ ਪਾਠ ਸਿੰਘਾਂ ਨੂੰ ਪੱਕਿਆਂ ਕੀਤਾ ਜਾਵੇ, ਪੱਕੇ ਨਹੀਂ ਰੈਗੂਲਰ ਕਰ ਦਿੱਤਾ ਜਾਵੇ, ਤਾਂ ਜੋ ਅਸੀਂ ਇੱਕ ਬੰਨੇ ਅਖੰਡ ਪਾਠ ਸਿੰਘਾਂ ਨੂੰ ਗੁਰੂ ਦੇ ਵਜ਼ੀਰ ਕਹਿੰਦੇ ਆ, ਔਰ ਜਿਹੜੀ ਇਹਨਾਂ ਦੀ ਹਾਲਤ ਆ, ਜਿਹੜੇ ਜਿੰਨੇ ਵੀ ਬਾਹਰਲੇ ਗੁਰਦੁਆਰਾ ਸਾਹਿਬ ਵੀ ਆ, ਉੱਥੇ ਵੀ ਅਖੰਡ ਪਾਠ ਸਿੰਘਾਂ ਦੇ ਤਕਰੀਬਨ ਪੰਜ, ਸੱਤ, ਅੱਠ, ਦਸ ਅਖੰਡ ਪਾਠ ਸਾਹਿਬ ਹੁੰਦੇ। ਕਹਿਣ ਤੋਂ ਭਾਵ ਵੀ ਅੱਠ ਤੋਂ ਦਸ ਕੁ ਹਜ਼ਾਰ ਰੁਪਈਆ ਮਹੀਨੇ ਦੀ ਆਮਦਨ ਆ, ਔਰ ਅਸੀਂ ਇਹ ਚਾਹੁੰਦੇ ਕਿ ਅਖੰਡ ਪਾਠ ਸਿੰਘਾਂ ਨੂੰ ਵੀ ਦੂਜੇ ਮੁਲਾਜ਼ਮਾਂ ਵਾਂਗੂ ਰੈਗੂਲਰ ਜਾਂ ਪੱਕੇ ਕੀਤਾ ਜਾਵੇ ਜੀ।
ਇਹ ਧਰਨਾ ਕਿੰਨੀ ਦੇਰ ਚੱਲੇਗਾ ਤੇ ਹੋਰ ਕਿਹੜੀਆਂ ਮੰਗਾਂ ਦੇ ਵਿੱਚ ਹੋਰ ਜੋੜੀਆਂ ਜਾਣੀਆਂ?
ਇਹ ਧਰਨਾ ਤੇ ਹੁਣ ਦੇਖੋ ਸਾਡਾ ਜਿਹੜਾ ਮੇਨ ਇਹਨਾਂ ਦਾ, ਸਾਡੇ ਸਿੰਘਾਂ ਦਾ ਜਿਹੜਾ ਹੈਗਾ ਆ ਕਿ ਉਹ ਜਿਹੜਾ ਇੰਚਾਰਜ ਆ, ਉਹਦੀ ਤਬਦੀਲੀ ਹੋਵੇ। ਜਿੰਨਾ ਚਿਰ ਉਹਦੀ ਤਬਦੀਲੀ ਨਹੀਂ ਹੁੰਦੀ, ਭਾਵੇਂ ਸਾਨੂੰ ਇੱਕ ਘੰਟਾ, ਭਾਵੇਂ ਇੱਕ ਦਿਨ, ਭਾਵੇਂ ਇੱਕ ਹਫ਼ਤਾ, ਭਾਵੇਂ ਇੱਕ ਮਹੀਨਾ ਲੱਗੇ, ਉਹਦੀ ਤਬਦੀਲੀ ਤੱਕ ਇਹ ਜਿਹੜਾ ਧਰਨਾ ਹੈ ਹੁਣ ਇਹ ਜਾਰੀ ਰਹੇਗਾ ਜੀ।